ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ। ਦੋ ਤੁਸੀਂ ਸਾਹਮਣੇ ਦੇਖ ਸਕਦੇ ਜੀ ਤੇ ਇੱਕ ਹੱਲੇ ਆਉਂਦੀ ਆ। ਇੱਕ ਨੀਲੀ ਦੀ ਮੱਝ ਜਿਹੜੀ ਕਹਿੰਦੇ ਕਿ ਆਉਣ ਵੀ ਦਈ ਆ ਇਹ, ਤੇ ਕੁਛ ਵਿੱਚ ਇੱਕ ਤੋਕੜ ਗੱਭਣ ਆ ਤੇ ਬਾਕੀ ਇੱਕ ਬੱਚੇ ਵਾਲੀ, ਇੱਕ ਬੱਚੇ ਤੋਂ ਬਿਨਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984752।
ਠੀਕ ਹੈ। ਤੇ ਦੋ ਮੱਝਾਂ ਇੱਥੇ, ਇੱਕ ਆਉਂਦੀ ਹੈ ਜੀ?
ਇੱਕ ਭਾਜੀ ਆਉਣ ਡਈ ਹੈ।
ਠੀਕ ਹੈ, ਉਹ ਕਿਸ ਤਰ੍ਹਾਂ ਦੀ ਆਉਂਦੀ ਜੀ?
ਉਹ ਨੀਲੀ ਰਾਵੀ ਦੀ ਭਾਜੀ ਪਿਓਰ, ਮਗਰ ਕੱਟਾ ਉਹਦੇ।
ਅੱਛਾ।
ਹਾਂਜੀ ਹਾਂਜੀ, ਸੱਜਰ ਸੂਈ, ਦੁੱਧ 10 ਲੀਟਰ ਆ।
ਠੀਕ ਹੈ।
ਵਿਖਾ ਦੇਣੀ ਆਪਾਂ ਲੈਂਦੀ ਲੈਂਦੀ ਹੁਣੇ।
ਅੱਛਾ, ਹੁਣ ਇਹ ਆ ਜਾਣੀ ਹੈ।
ਹਾਂਜੀ ਹਾਂਜੀ। ਉਹ ਰਾਤੀ ਆਏ ਨਹੀਂ ਭਾਜੀ, ਥੋੜਾ ਜਿਹਾ ਨਾ ਵਿੱਕੀ ਦਾ ਥੋੜਾ ਜਿਹਾ ਉੱਥੇ ਥੋੜਾ ਝਗੜਾ ਹੋ ਗਿਆ।
ਤੇ ਅੱਛਾ।
ਉਹ ਜਿੱਥੋਂ ਮੱਝ ਲਈ ਆ।
ਅੱਛਾ।
ਉਹ ਵੀ ਤੁਹਾਨੂੰ ਦੱਸ ਦਿੰਦਾ ਆ ਕੇ ਕਿਸ ਤਰ੍ਹਾਂ ਗੱਲ ਹੋਈ ਆ।
ਠੀਕ ਆ।
ਹਾਂਜੀ ਹਾਂਜੀ।
ਵਿੱਕੀ ਭਾਜੀ ਵੀ ਝਗੜਾ ਕਰ ਲੈਂਦੇ ਆ?
ਉਹ ਝਗੜਾ ਭਾਜੀ ਐਵੇਂ ਜਿੱਦ ਬਾਜੀ ਦੋਵੇਂ ਜਣੇ।
ਠੀਕ ਆ।
ਹਾਂ ਹਾਂ।
ਠੀਕ ਠੀਕ। ਤੇ ਚਲੋ ਫਿਰ ਆਪਾਂ ਪਹਿਲਾਂ ਤੋਕੜ ਗੱਭਣ ਦਿਖਾ ਦਈਏ।
ਤੋਕੜ ਗੱਭਣ ਕਰ
ਆ ਥਣ ਵੀ ਇਹਦੇ ਦੇਖ ਸਕਦੇ ਜੇ ਲੱਗ ਤਾਂ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਭਾਜੀ 4 ਮਹੀਨੇ ਦੇ ਚੈੱਕ ਪਾਸ ਜੀ।
ਅੱਛਾ।
ਹਾਂਜੀ, ਮੰਨ ਲਓ 4 ਮਹੀਨੇ ਚੈੱਕ ਪਾਸ ਆ।
ਤੇ
ਦੁੱਧ ਭਾਜੀ ਭਾਵੇਂ ਦੋਵੇਂ ਟਾਈਮ ਚੋਲੋ, ਭਾਵੇਂ ਇੱਕ ਟਾਈਮ ਚੋਲੋ। ਆ ਮੱਝ ਮੈਂ ਪਸਮਾਈ ਤੇ ਥੱਲੇ ਬੈਠਾ ਮੈਂ ਤੇ ਪਸਮਾਈ, ਮੈਂ ਚਲੋ ਪਸਮਾ ਪਸਮੂ ਕਰੀ ਵਿਖਾ ਲਾਂ।
ਅੱਛਾ। ਠੀਕ ਆ।
ਥੋੜੀ ਜਿਹੀ ਭਾਜੀ ਸਾਈਡ ਚੁੱਕਦੀ ਨਹੀਂ ਆ।
ਅੱਛਾ।
ਬਾਕੀ ਧਾਰ ਦਾ ਨਾ ਭਾਜੀ ਫਰਕ ਹੋਊਗਾ।
ਅੱਛਾ।
ਥੋੜਾ ਜਿਹਾ ਬੰਨਾ ਰੱਖਦੀ ਨਾ ਇੱਕ। ਬਾਕੀ ਧਾਰਾ ਬਰਾਬਰ ਭਾਜੀ, ਚੋਣ ਬੜੀ ਬੰਬ ਆ ਮੈਂ।
ਤੇ ਧਾਰਾਂ ਬਰਾਬਰ, ਚਲੋ ਤੋਰ ਕੇ ਦਿਖਾ ਦਿੰਦੇ ਹਾਂ। ਅੱਛਾ।
ਐਡੀ ਐਡੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਅੱਛਾ।
ਮਿਲਦੀ ਪਹਾੜੇ ਤੇ ਜੀ, ਇੱਕ ਦਿਨ ਟੀਕਾ ਲਵਾਇਆ ਜਿਹਨੇ, ਪਰਸੋਂ ਦੀ ਆਈ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਕੋ 6 ਲੀਟਰ ਆ।
ਅੱਛਾ।
ਹਾਂਜੀ, ਤੇ ਆਪਾਂ 5.5 ਲਾਈਏ।
ਤੋਰੋ ਹਾਂ, ਚਲੋ ਇੱਕ ਵਾਰੀ।
ਹਾਂਜੀ, ਭਾਵੇਂ ਭਾਜੀ ਦੋਵੇਂ ਟਾਈਮ ਚੋਲੋ, ਜੇ ਭਾਜੀ ਆਪਾਂ ਚੋਲੀਏ ਦੋਵੇਂ ਟਾਈਮ ਫਿਰ ਇੱਕ ਟਾਈਮ ਟੀਕਾ ਲੈਂਦੀ ਜੀ।
ਹਾਂਜੀ। ਅੱਛਾ।
ਤੇ ਜੇ ਮੰਨ ਲਓ ਹਾਂ ਫੇਰ ਪਹਾੜੇ ਤੇ ਮਿਲਦੀ ਹੈ।
ਇੱਕ ਟਾਈਮ ਚੋਈਏ ਫਿਰ ਪਹਾੜੇ ਤੇ। ਇੱਕ ਟਾਈਮ ਟੀਕੇ ਤੇ ਆ ਤੇ ਇੱਕ ਟਾਈਮ ਪਹਾੜੇ ਤੇ ਆ। ਥਣ ਜਿਹੜੇ ਕਹਿੰਦੇ ਕਿ ਇਹਦੇ ਬਰੋਬਰ ਹੈ ਤੇ ਉੱਤਰ ਕਹਿੰਦੇ ਕਿ ਪਾਸਾ ਰੱਖਦੀ ਹੈ। ਬਾਕੀ ਇਹ ਤੁਸੀਂ ਆਪਣੀ ਮਰਜ਼ੀ ਨਾਲ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨੀ।
ਭਾਜੀ ਦੁੱਧ ਦਾ ਨਾ ਕੋਈ ਝੂਠ ਹੋਊਗਾ, ਦੁੱਧ ਦਾ ਪਾਓ।
ਥਣ ਦੁੱਧ ਪੂਰਾ ਹੋਵੇ ਤੇ ਲੈ ਜਾਓ, ਨਹੀਂ ਤੇ ਰਹਿਣ ਦਿਓ।
ਹਾਂ, ਤੇ ਕੋਈ ਭੂਰ ਨਹੀਂ ਹੈਗਾ, ਕੋਈ ਛੱਟਾ ਨਹੀਂ ਹੈਗਾ, 4 ਮਹੀਨੇ ਦੀ ਚੈੱਕ ਪਾਸ ਜੇ।
ਹਾਂਜੀ।
ਤੇ ਮੰਨ ਲਓ ਉੱਥੋਂ ਭਾਜੀ ਪਹਾੜੇ ਤੇ ਮਿਲਦੀ ਸੀ ਮਈ, ਇਹ ਪਰਸੋਂ ਦੀ ਕਰਾਤੀ ਚੈੱਕ ਆਪਾਂ, ਤੇ ਉਹਦੇ ਕਰਕੇ ਡਰ ਡੁਰ ਗਈ ਤੇ ਤਾਂ ਕਰਕੇ ਇੱਕ ਟਾਈਮ ਟੀਕਾ ਲੈਣ ਡਿਆ ਵੀ ਮਈ।
ਠੀਕ ਆ। ਹਾਂਜੀ। ਤੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ 50,000।
50,000 ਹੈ।
ਹਾਂਜੀ, 45,000 ਦੀ ਭਾਜੀ ਝੋਟੀ ਦੇਣੀ ਆ।
ਵਿੱਚੋਂ ਕਰਨਾ ਮਾਨਤਾਨ? ਅੱਛਾ।
45,000 ਦੀ, ਜੇ ਕਿਵੇਂ ਵੀਰ ਭਰਾ ਨੂੰ ਚੰਗੀ ਲੱਗਦੀ ਫੋਨ ਲਾ ਲੇ, ਨਹੀਂ ਤੇ ਭਾਜੀ ਕੋਈ ਗੱਲ ਨਹੀਂ, ਆਪਾਂ ਝੋਟੀ ਵੇਚਣੀ ਵੇਚਣ ਦੇ ਲਾਲਚ ਗੈਡ।
ਅੱਛਾ। ਠੀਕ ਆ।
ਹਾਂਜੀ, ਕਿਉਂਕਿ ਭਾਜੀ ਝੋਟੀ ਬੜੀ ਸਾਫ਼ ਹੈ, ਚੋਣ ਵੀ ਬੜੀ ਪੋਲੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਮੱਝ ਆ, ਇਹ ਬੱਚੇ ਤੋਂ ਬਿਨਾਂ ਹੀ ਜੇ?
ਆਹ ਮੱਝ ਨੀਲੀ, ਇਹ ਭਾਜੀ ਬੱਚੇ ਤੋਂ ਬਣਾ।
ਠੀਕ ਹੈ।
ਇਹ ਭਾਜੀ ਸਾਰੀ ਨਾ 5 ਦਿਨਾਂ ਦੀ ਮੈਂਸ ਹੋਈ ਆ।
ਅੱਛਾ।
ਮੰਨ ਲਓ ਜਹੇਦਾਰ ਹੀ ਵੀਰ ਹੋਣੀ, ਕੋਈ ਇਹੋ ਜਿਹਾ ਝੂਠ ਨਹੀਂ ਮਾਰਿਆ।
ਹਾਂਜੀ। ਠੀਕ ਆ।
ਹਾਂਜੀ ਹਾਂਜੀ। ਕੋਈ
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਭਾਜੀ ਉਹਨਾਂ ਕਿਹਾ ਵੀ ਬੀਬੀ ਤੂੰ ਨਾ ਸਾਡੇ ਧੀਆਂ ਪੁੱਤਾਂ ਵਰਗਾ, ਭਾਵੇਂ ਮੈਂ ਦਿੰਦਾ ਧਾਰ ਨਾ ਮਾਰ।
ਹਾਂਜੀ। ਅੱਛਾ।
ਵਪਾਰੀਆਂ ਵਾਲਾ ਉਹਨੇ ਕਿਹਾ ਵੀ 10 ਲੀਟਰ ਦੁੱਧ ਆ ਤੇ ਤੈਨੂੰ ਆਂਦਾ 9 ਲੀਟਰ ਕਰਕੇ ਦਵਾਂਗੇ।
ਅੱਛਾ। ਅੱਛਾ।
ਭਾਜੀ ਆਪਾਂ ਧਾਰ ਨਹੀਂ ਮਾਰੀ ਮਹੀਂ ਦੀ, ਐਂਟੀ ਹੋਣਾ ਮੱਝ ਚੋਤੀ ਆ, ਆਪਾਂ ਲਾਗੇ ਖਲੋਤੇ ਰਹੇ, ਫੱਟੀ ਜੀ ਡਾਹ ਕੇ ਪਹਾੜੇ ਤੇ ਮਹੀਂ ਮਿਲੀ ਵਧੀਆ।
ਠੀਕ ਹੈ। ਅੱਛਾ। ਠੀਕ ਆ।
ਹਾਂਜੀ, ਐ ਚੋਤੀ, ਇਹਨਾਂ ਕੋਈ ਭੂਰ ਨਹੀਂ ਹੈਗਾ, ਕੋਈ ਛੱਟਾ ਨਹੀਂ ਹੈਗਾ, ਇਹ ਪਰਸੋਂ ਦੀ ਆਈ ਜੀ ਮਹੀਂ, ਦੋਵੇਂ ਇਕੱਠੀਆਂ ਆਈਆਂ, ਲਾਗੋ ਲਾਗੋ ਲਈਆਂ।
ਠੀਕ ਆ। ਤੇ ਪਹਾੜੇ ਤੇ ਮਿਲਦੀ ਤੁਹਾਡੇ ਕੋਲ ਵੀ?
ਪਹਾੜੇ ਤੇ ਭਾਜੀ, ਪਹਾੜੇ ਤੇ, ਪਹਾੜੇ ਤੇ।
ਤੇ ਹੁਣ ਪੱਕਾ ਦੁੱਧ ਕਿੰਨਾ?
ਪੱਕਾ ਦੁੱਧ ਭਾਜੀ ਆਪਾਂ 8 ਲੀਟਰ ਲਾਈਏ।
ਅੱਛਾ, ਠੀਕ ਹੈ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਡੰਗਰ ਥੋੜਾ ਬਹੁਤਾ ਘਟਾ ਜਾਂਦਾ ਦੁੱਧ ਉੱਪਰੇ ਕਰਕੇ।
ਹਾਂਜੀ, ਤੇ ਇਹਦੇ ਵੀ ਥਣ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ ਤੋਰੋ ਇੱਕ ਵਾਰੀ ਨੂੰ।
ਹਾਂਜੀ, ਲਓ ਜੀ ਭਾਜੀ, ਮਾੜੀ ਮੱਝ ਨਹੀਂ ਨਾ, ਮੈਂ ਦੀ ਗਾੜੀ ਆ, ਤੇ ਜਦੋਂ ਮਤਲਬ ਪਸੰਦੀ ਨਾ, ਜਿਸ ਤਰ੍ਹਾਂ ਦੀਆਂ ਨਾਸਾਂ ਨਹੀਂ ਆ ਗੁਲਾਬੀ ਭਾਜੀ, ਇਸ ਤਰ੍ਹਾਂ ਦੇ ਗੁਲਾਬੀ ਥਣ ਕੱਢ ਲੈਂਦੀ ਹੈ।
ਹਾਂਜੀ, ਠੀਕ ਆ। ਹਾਂਜੀ। ਹਾਂਜੀ। ਅੱਛਾ, ਰੰਗ ਬਦਲ ਲੈਂਦੀ ਥਣਾਂ ਦਾ।
ਮਨ ਰੰਗ ਥਣਾਂ ਦੇ ਬਦਲ ਲੈਂਦੀ ਭਾਜੀ, ਐਡੇ ਐਡੇ ਲੰਮੇ ਕੱਢ ਲੈਂਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਨਾ ਭਾਜੀ ਥਣ ਵਿਖਾਓ ਕਿੱਦਾਂ ਦੇ ਮਹੀਂ ਦੇ, ਇਸ ਤਰ੍ਹਾਂ ਦੇ ਥਣ ਹੋ ਜਾਂਦੇ ਭਾਜੀ ਗੁਲਾਬੀ ਜਦੋਂ ਮਹੀਂ ਪਸੰਦੀ ਆ।
ਇਹ ਨਵੀਂ ਚੀਜ਼ ਸੁਣੀ ਹੈ ਕਿ ਪਸਮ ਕੇ ਜਿਹੜਾ ਥਣਾਂ ਦਾ ਰੰਗ ਬਦਲ ਜਾਂਦਾ ਵਾ ਇਹਦਾ। ਠੀਕ ਹੈ।
ਹਾਂਜੀ, ਆਪਣੇ ਕੋਲ ਟੀਕਾ ਨਹੀਂ ਜੇ।
ਠੀਕ ਹੈ, ਜਦੋਂ ਵੀ ਆਈਦਾ ਇੱਥੇ ਨਵੀਂ ਗੱਲ ਸੁਣਨ ਨੂੰ ਮਿਲਦੀ ਹਰ ਵਾਰੀ।
ਹਾਂਜੀ, ਆਪਣੇ ਕੋਲ ਭਾਜੀ ਟੀਕਾ ਨਹੀਂ ਇਹਨੇ ਲਵਾਇਆ, ਤੇ ਕਿਤੇ ਜਾ ਕੇ ਟੀਕਾ ਵੀ ਲਵਾ ਸਕਦੀ ਹੈ, ਠੀਕ ਹੈ ਨਾ ਗੱਲ।
ਠੀਕ ਆ।
ਬਾਕੀ ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਪੀੜੀ ਡਾਹ ਕੇ ਚੋਣੀ ਆ।
ਠੀਕ ਹੈ ਜੀ।
ਜੇ ਉਹਨਾਂ ਕਿਹਾ ਸਾਡੀ ਮੈਂ ਟੀਕਾ ਵੀ ਲੈ ਲੇ ਨਾ, ਮੰਨ ਲਓ ਜੋ ਜ਼ਿਆਦਾ ਚਿਰ ਕਿਤੇ ਸੂਈ ਨੂੰ ਹੋ ਜੇ, ਕੋਈ 2 ਹੋ ਜਾਣ, 3 ਮਹੀਨੇ ਹੋ ਜਾਣ, ਕਿਤੇ ਟੀਕਾ ਵੀ ਲਾ ਲਈਏ ਨਾ ਮੈਨੂੰ, ਤੇ ਪੀੜੀ ਡਾਹ ਕੇ ਚੋਣੀ ਆ, ਕੋਈ ਨਾ ਕੋਈ ਨਹੀਂ ਖਰਾਬ ਕਰਦੀ ਭਾਜੀ, ਧਾਰਾਂ ਧੂਰਾਂ ਬੜੀਆਂ ਲੈਂਦੀ।
ਅੱਛਾ। ਹਾਂਜੀ। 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 ਅੱਛਾ। ਅੱਛਾ, ਖਰਾਬ ਨਹੀਂ ਕਰਦੀ। ਤੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਜੇ ਤੇ ਬੱਚਾ ਹੁੰਦਾ ਫਿਰ ਤੇ 65 ਦੀ ਮਹੀਂ, ਹੁਣ ਦੇ ਦਈਏ 60 ਦੀ।
ਹਾਂਜੀ। ਨਹੀਂ, 60 ਦੀ ਨਾ ਦਈਏ, ਵਿੱਚੋਂ ਕਰੀਏ ਮਾਨਤਾਨ।
ਕਿੰਨੇ ਦੀ ਦਈਏ ਭਾਜੀ ਤੁਸੀਂ ਦੱਸੋ?
55 ਦੀ ਦੇ ਦਈਏ।
500 ਹੋਰ ਛੱਡ ਦਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਹੋਰ 1000 ਛੱਡ ਦਾਂਗੇ, 54,000 ਦੀ ਭਾਜੀ ਮਹੀਂ ਦੇ ਦਾਂਗੇ।
ਠੀਕ, 54,000 ਦੀ।
ਬਾਕੀ ਪਤਾ ਮੈਂ ਨਾ ਭਾਜੀ ਚਵਾ ਕੇ ਦਵਾਂਗੇ, ਭਾਵੇਂ ਕੋਈ ਮੰਨੇ ਨਾ ਮੰਨੇ, ਕਿਸੇ ਗੱਲ ਦਾ ਉਹਨਾਂ ਝੂਠ ਨਹੀਂ ਮਾਰਿਆ।
ਤੇ ਦੁੱਧ 8 ਲੀਟਰ ਚਵਾ ਦੋਗੇ ਘਰੋਂ? ਠੀਕ ਹੈ। ਠੀਕ ਆ।
ਮੰਨ ਲਓ ਵਪਾਰੀਆਂ ਵਾਲਾ ਭਾਜੀ ਦੁੱਧ ਅਜੇ ਵੀ ਮਹੀਂ ਥੱਲੇ 10 ਕਿਲੋ ਹੋਊਗਾ, ਜੇ ਝਿੱਗ ਕਿਸੇ ਨੂੰ ਵਿਖਾ ਦਈਏ ਨਾ, ਝਿੱਗ ਸਮੇਤ ਹੀ, ਫਿਰ 10 ਲੀਟਰ ਦੁੱਧ ਆ ਮਹੀਂ ਥੱਲੇ, ਤੇ ਉਸ ਤਰ੍ਹਾਂ 9 ਆ, ਤੇ ਆਪਾਂ 8 'ਚ ਹੀ ਦਿੰਨੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਐ 8 ਲੀਟਰ ਭਾਵੇਂ ਭਾਜੀ ਜਿੰਨੀ ਮਰਜ਼ੀ ਕੋਈ ਝਿੱਗ ਮਾਰੀ ਜਾਵੇ, ਜਿਸ ਤਰ੍ਹਾਂ ਮਰਜ਼ੀ ਕਰ ਲੇ, 8 ਲੀਟਰ ਮਹੀਂ ਥੱਲੇ ਦੁੱਧ ਆ।
ਠੀਕ ਹੈ ਜੀ।
ਹਾਂਜੀ,
ਆ ਵੀ ਮੱਝ ਜਿਹੜੀ ਆ ਗਈ ਆ, ਲਾਓ ਫਿਰ ਭਾਜੀ।
ਮੱਝ ਦਾ ਮੂੰਹ
ਮੱਝ ਥੋੜੀ ਜਿਹੀ ਭਾਰੀ ਆ। ਆ ਜਾਓ, ਆ ਜਾਓ, ਲੈ ਆਓ।
ਲਿਆ ਫੜਾ ਦੇ ਬੱਚਾ ਲਾ।
ਮਗਰ ਇਹਦੇ ਕੱਟਾ ਆ।
ਇੱਥੇ ਫੜਾ ਦੇ ਦੇ।
ਬਾਕੀ ਆ ਦੇਖ ਸਕਦੇ ਹਵਾਨਾ ਥੱਲੇ। ਲੈ ਜਾਓ, ਸਿੱਧੀ ਲੈ ਜਾਓ।
ਆਹ ਕੱਟਾ ਜੀ ਭਾਜੀ।
ਸੰਗਲ ਵਾਲੇ ਬੰਦੇ ਨਾਲ।
ਤੇ ਆਹ ਜਿਹੜਾ ਕੱਟਾ ਇਹਦਾ, ਕੱਟਾ ਵੀ ਮਗਰ ਨੀਲੀ ਦਾ ਹੀ ਆ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਭਾਜੀ ਇਹਦੇ ਕੋਲ 10 ਲੀਟਰ ਆ ਮਈ ਕੋ।
ਤਿਆਰ ਬਿਲਕੁਲ 10 ਲੀਟਰ?
ਬਿਲਕੁਲ ਤਿਆਰ, ਕੋਈ ਭੂਰ ਨਹੀਂ ਹੈਗਾ, ਕੋਈ ਛਟਾ ਨਹੀਂ ਹੈਗਾ।
ਠੀਕ ਆ।
ਤੇ ਤੁਸੀਂ 9 ਹੀ ਲਾਓ।
ਅੱਛਾ।
ਕਿਲੋ ਖੰਡ ਘੱਟ ਕਿਵੇਂ ਹੁਣੇ ਆਈ, ਤੁਹਾਨੂੰ ਪਤਾ ਡੰਗਰ ਫਿਰ ਵੀ ਹਾਂ ਫਰਕ ਪਾ ਜਾਂਦਾ।
ਹਾਂਜੀ।
ਸੰਗਲ ਉਹਨਾਂ ਲਾ ਲਿਆ ਤੇ ਧਲਿਆਰਾ ਹਿੰਗਲਾਇਆ ਸੀ। ਆਂਦੇ ਸੰਗਲ ਲਾਉਣਾ ਸੀ।
ਠੀਕ ਆ।
ਬੁੱਢਾ ਭਾਜੀ ਬੜਾ ਅੜਬ ਸੀ, ਯਕੀਨ ਸਗੋਂ ਠਾਂ ਠਾਂ ਆਇਆ।
ਠੀਕ ਹੈ। ਅੱਛਾ।
ਬੁੱਢਾ ਵੀਰ ਜੀ ਆਂਦਾ ਸੀ ਇਹ ਜਿਹੜਾ ਕੱਟਾ ਇਹ ਸ਼ਾਹੀ ਵਾਲਿਆ। ਮੈਂ ਕਿਹਾ ਜਰਸੀ ਲੱਗਦਾ ਵੀਰ ਜੀ ਇਹ।
ਸ਼ਾਹੀ ਵਾਲਿਆ।
ਅੱਛਾ।
ਤੇ ਆਂਦਾ ਨਹੀਂ ਯਾਰ ਸ਼ਾਹੀ ਵਾਲਿਆ ਦੇ। ਆਂਦਾ ਹੈਗਾ ਸ਼ਾਹੀ ਵਾਲਿਆ।
ਅੱਛਾ।
ਮੈਂ ਕਿਹਾ ਨਹੀਂ ਜਰਸੀ ਲੜ ਪਏ ਉੱਥੇ ਸਾਡੇ ਨਾਲ।
ਰਾਤੀ ਭਾਜੀ ਲੈ ਆਉਣੀ ਸੀ ਮੱਝ, ਰਾਤੀ ਭਾਜੀ ਲੈ ਆਉਣੀ ਸੀ ਮੱਝ।
ਅੱਛਾ।
ਇਹ ਤਾਂ ਮੈਂ ਮੱਝ ਚੋਣ ਡਿਆ ਤੇ ਇਹ ਉਹਦੇ ਨਾਲ ਕਹਿਣ ਆਏ ਫੇਰ ਹੋਣੇ ਪੇੜੇ ਹੋਣੇ ਪੇੜੇ ਪਿੰਡ ਵੇ। ਤੇ ਮੁੜ ਕੇ ਭਾਜੀ ਉਹ ਆਂਦੇ ਅਸੀਂ ਤੁਹਾਨੂੰ ਮੱਝ ਨਹੀਂ ਦੇਣੀ। ਮੁੜ ਕੇ ਤੜਕੇ ਫੋਨ ਕੀਤਾ ਵੀ ਚਲੋ ਲੈ ਜਾਓ ਮੱਝ।
ਠੀਕ ਹੈ।
ਮੁੰਡਾ ਆਂਦਾ ਮੈਂ ਲਾਉਂਦਾ, ਮੁੰਡੇ ਨੂੰ ਲਦਾਈ ਵੀਰ ਜੀ ਆ ਕੇ ਹੁਣ ਫਿਰ।
ਹਾਂ ਹਾਂ।
ਅੱਛਾ।
ਹਾਂਜੀ।
ਤੇ ਮੁੜ ਕੇ ਬੁੱਢੇ ਨੇ ਪੰਗਾ ਪਾ ਲਿਆ ਸੰਗਲ ਲਾਉਣਾ, ਤੇ ਮੈਂ ਕਿਹਾ ਚੱਲ ਸੰਗਲ ਲਾ ਲਿਆ ਧਲਿਆਰਾ ਮੁੜ ਕੇ ਭਾਜੀ ਅਸੀਂ ਇੱਥੇ
ਠੀਕ। ਅੱਛਾ।
ਫੇਰ ਵੀਰ ਜੀ ਧਲੇਰਾ ਲਿਆਂਦਾ
ਪਾਤਾ।
ਚਲੋ ਆਪਾਂ ਮੁੱਲ ਦੱਸੀਏ ਇਹਦਾ, ਇਹ ਚੀਜ਼ਾਂ ਨਿੱਕੀਆਂ ਮੋਟੀਆਂ ਚੱਲਦੀਆਂ ਰਹਿਣੀਆਂ।
ਦੁਕਾਨ ਤੋਂ ਜਾ ਕੇ।
ਮੁੱਲ ਤੇ ਭਾਜੀ ਭਾਵੇਂ ਜਿੰਨਾ ਮਰਜ਼ੀ ਕਰਾਈ ਜਾਓ, ਤੁਹਾਨੂੰ ਪਤਾ ਨੀਲੀ ਦੀ ਡਿਮਾਂਡ ਬੜੀ ਆ।
ਹਾਂਜੀ।
ਹਾਂਜੀ ਹਾਂਜੀ। ਮੁੱਲ ਭਾਜੀ ਭਾਵੇਂ ਇਹਦਾ 85 ਕਰਾ ਲਓ, ਜਿੰਨਾ ਮਰਜ਼ੀ 80 ਕਰਾ ਲਓ।
ਹਾਂਜੀ। ਹਾਂਜੀ।
ਤੇ ਇਹ ਆਪਾਂ ਜਿਹੜੀ ਮੱਝ ਦੇਣੀ ਆ ਨਾ, 65,000 ਦੀ ਨਹੀਂ ਦੇਣੀ।
ਹਾਂਜੀ। 65,000 ਦੀ।
65,000 ਦੇ ਵਿੱਚ ਛੋੜ ਹੀ ਹੋਊਗੀ।
ਠੀਕ ਆ।
ਹਾਂਜੀ, ਦੁੱਧ 10 ਲੀਟਰ ਚੋਇਆ ਆਪਾਂ।
ਠੀਕ ਆ।
ਤੇ ਮੰਨ ਲਓ ਹੁਣ ਤਾਂ ਆਪਾਂ 9 ਹੀ ਦੇਣਾ ਪਰ।
ਹਾਂਜੀ ਹਾਂਜੀ।
ਉਹ ਕੱਟਾ ਜੇ, ਬੁੱਢੇ ਨੇ ਭਾਜੀ ਤਰੀਕ ਵੀ ਕੱਟੇ ਦੀ ਲਿਖੀ ਜੇ।
ਠੀਕ ਆ।
ਉਹਨੇ ਕਿਹਾ ਮੇਰਾ ਕੱਟਾ ਅੱਜ 1 ਮਹੀਨਾ ਤੇ 15 ਦਿਨਾਂ ਦਾ ਕੱਟਾ ਹੋਇਆ ਹੈ।
ਠੀਕ ਆ।
ਇਹ ਖੁੱਲਾ ਛੱਡਦੇ ਰਹੇ ਜਾਂ ਇੱਥੋਂ ਪਟਾ ਖੋਲ ਦਿੰਦੇ ਰਹੇ ਆ।
ਸਾਹੀਵਾਲ ਕੱਟੇ ਨੇ ਦੁੱਧ ਤੇ ਵਾਹਵਾ ਪਿਆਇਆ ਉਹਨਾਂ ਨੇ।
ਹਾਂ, ਕੱਟਾ ਸ਼ਾਹੀ ਵਾਲ ਜੀ।
ਸ਼ਾਹੀ ਵਾਲਾ
ਇਹ ਆਂਦਾ ਜਰਸੀ ਆ, ਉਹ ਆਂਦਾ
ਅੱਛਾ।
ਜਰਸੀ ਮੈਂ
ਸ਼ਾਹੀ ਵਾਲਿਆ।
ਠੀਕ ਆ।
ਆਂਦਾ ਤੁਸੀਂ ਮੇਰਾ ਕੱਟਾ ਜਰਸੀ ਕਿਉਂ ਆਂਦੇ, ਸ਼ਾਹੀ ਵਾਲਿਆ।
ਆਂਦਾ ਸ਼ਾਹੀ ਵਾਲੀ ਕਹੋ।
ਹਾਂਜੀ ਹਾਂਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਜੀ ਫਿਰ?
ਬਸ ਭਾਜੀ ਬਸ, ਬਾਕੀ ਰਾਜੀ ਬਾਜੀ ਮੱਝ ਵੇਖ ਲਓ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਖੜੇ, ਆਪਣੀਆਂ ਪਸੰਦ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।